ਪੰਜਾਬ ਸਰਕਾਰ ਨੂੰ ਝੋਨਾ ਨਹੀਂ ਦਿਖ ਰਿਹਾ, ਜਿਹੜੀ ਸਾਡੀ ਜਿਣਸ ਹੈ ਉਹ ਘੱਟ ਭਾਅ ਦੇ ਉੱਤੇ ਚੱਕੀ ਜਾ ਰਹੀ ਹੈ, ਉਹ ਨਹੀਂ ਦਿਖ ਰਹੀ ਤੇ ਕਿਸਾਨਾਂ ਦਾ ਜਿਹੜਾ ਧੂੰਆਂ ਹੈ, ਪਰਾਲੀ ਦਾ ਧੂੰਆਂ, ਉਹ ਸਰਕਾਰ ਨੂੰ ਚੜ੍ਹਨ ਵੀ ਲੱਗ ਗਿਆ। ਜਿਹੜੀ ਦਿੱਲੀ ਦੀ ਸਰਕਾਰ ਹੈ ਉਹ ਰੌਲਾ ਵੀ ਪਾਉਣ ਲੱਗ ਗਈ, ਪਰ ਜਿਹੜਾ ਸਾਡਾ ਘੱਟ ਭਾਅ ਦੇ ਉੱਤੇ ਝੋਨਾ ਜਾਂ ਬਾਸਮਤੀ ਕਿਸਮ ਸਾਡੀ ਚੱਕੀ ਜਾ ਰਹੀ ਆ, ਉਹ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਹਜੇ ਤੱਕ ਨਹੀਂ ਦਿਖ ਰਹੀ। ਅਤੇ ਜਿਹੜੇ ਸਾਡੇ ਜੱਟ ਨੇ ਉਹ ਹੁਣ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਮਸ਼ਰੂਫ ਹੋ ਗਏ ਨੇ, ਪਰ ਉਹਨਾਂ ਨੂੰ ਆਪਣਾ ਬਣਦਾ ਹੱਕ ਨਹੀਂ ਦਿਖ ਰਿਹਾ। ਤੇ ਮੈਂ ਸਭ ਨੂੰ ਅਪੀਲ ਕਰਦਾ ਕਿ ਤੁਸੀਂ ਆਪਣਾ ਜਿਹੜਾ ਬਣਦਾ ਹੱਕ ਆ ਉਹ ਤਾਂ ਲੈ ਲਵੋ। ਜਿਹੜਾ ਤੁਹਾਡਾ ਬਾਸਮਤੀਆਂ ਦਾ ਜਿਹੜਾ ਰੇਟ ਹੈ ਉਹ ਜਿਹੜਾ ਵਪਾਰੀ ਵਰਗ ਤੈਅ ਕਰ ਰਿਹਾ ਉਹ ਬਹੁਤ ਘੱਟ ਹੈ ਤੇ ਤੁਹਾਨੂੰ ਘਾਟਾ ਬਹੁਤ ਪਵੇਗਾ। ਕਿਸਾਨ ਆਗੂ ਕੀ ਕਹਿ ਰਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਗੈਰਤਮੰਦ ਪੰਜਾਬੀਓ, ਭਗਵੰਤ ਮਾਨ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪਰਾਲੀ ਨੂੰ ਲੱਗਦੀ ਅੱਗ ਦਿਸਣ ਲੱਗ ਪਈ ਆ। ਰੈੱਡ ਐਂਟਰੀਆਂ ਦੀ ਪਰਚਿਆਂ ਦੀ ਗੱਲ ਕਰ ਰਹੀ ਆ। ਇਹਨਾਂ ਨੂੰ 15-9 ਬਾਸਮਤੀ, 1692 ਜਾਂ 18-17 ਬਾਸਮਤੀਆਂ ਉਹ ਰੁਲਦੀਆਂ ਨਹੀਂ ਦਿਸ ਰਹੀਆਂ। ਡੀਏਪੀ ਦੀ ਕਿਲਤ ਨਹੀਂ ਦਿਸ ਰਹੀ, ਕਿਉਂਕਿ ਡਿਸਟ੍ਰੀਬਿਊਟਰਾਂ ਨੇ ਡੀਏਪੀ ਬਲੌਕ ਕਰਕੇ ਨਕਲੀ ਕਿਲਤ ਪੈਦਾ ਕਰਤੀ ਆ। ਹਾਹਾਕਾਰ ਮਚੀ ਪਈ ਕਿਸਾਨੀ ਦੇ ਵਿੱਚ ਔਰ ਝੋਨਾ ਵੀ ਪੂਰੀ ਤਰ੍ਹਾਂ ਰੁਲਦੀਆਂ ਇਹਨਾਂ ਸੰਭਾਵਨਾਵਾਂ ਬਣਾਤੀਆਂ ਵਾ। ਅਜੇ ਤੱਕ ਸੈਲਰਾਂ ਦੇ ਵਿੱਚੋਂ ਪਿਛਲਾ ਚੌਲ ਨਹੀਂ ਉਠਾਇਆ ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੇਂਦਰ ਸਰਕਾਰ ਨੇ। ਸੋ ਆਓ ਆਪਾਂ ਇਹਨਾਂ ਸਾਰਿਆਂ ਮਸਲਿਆਂ ਦਾ ਹੱਲ ਕਰਵਾਉਣ ਵਾਸਤੇ ਇੱਕ ਹੋਈਏ। ਪੰਚਾਇਤੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਇੰਨਾ ਜ਼ਿਆਦਾ ਵਿੱਚ ਉਹਦੇ ਗ੍ਰਸਤ ਨਾ ਕਰ ਦਿਓ ਜੇ ਵੀ ਸਾਡੇ ਪਿੰਡਾਂ ਦੇ ਭਾਈਚਾਰੇ ਜਿਹੜੇ ਖਰਾਬ ਹੋ ਜਾਣ, ਪਿੰਡਾਂ ਦੇ ਵਿੱਚ ਵੈਰ ਵਿਰੋਧ ਪੈਦਾ ਹੋ ਜਾਵੇ। ਵੋਟਾਂ ਵਾਟਾਂ ਨੇ ਨਾ ਕੁਝ ਦਿੱਤਾ ਤੇ ਨਾ ਕੁਝ ਦੇਣਾ ਜੇ। ਸੋ ਆਪਣੇ ਆਪ ਨੂੰ ਸਮੇਂ ਦੇ ਹਾਣ ਦੇ ਕਰਦਿਆਂ ਏਕੇ ਤੇ ਸੰਘਰਸ਼ ਦੇ ਬਲ ਤੇ ਆਓ ਜਥੇਬੰਦ ਹੋ ਕੇ ਨਸ਼ਿਆਂ ਤੋਂ ਪੁੱਤ ਵੀ ਬਚਾਈਏ, ਨਸ਼ਾ ਮੁਕਤ ਸੰਸਾਰ ਵੀ ਜੇ ਸਿਰਜੀਏ ਔਰ ਆਪਣੀਆਂ ਮੰਗਾਂ ਪ੍ਰਤੀ ਧਿਆਨ ਦੇ ਕੇ ਅੰਦੋਲਨਾਂ ਨੂੰ ਵੀ ਕਾਮਯਾਬ ਕਰੀਏ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਰਤੀਆਂ ਕਾਮਿਆਂ ਦਾ ਰਾਜ ਪ੍ਰਬੰਧ ਇੱਥੇ ਸਦਾ ਲਈ ਕਾਇਮ ਹੋ ਸਕੇ। ਗੈਰਤਮੰਦ ਪੰਜਾਬੀਓ, ਭਗਵੰਤ ਮਾਨ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪਰਾਲੀ ਨੂੰ ਲੱਗਦੀ ਅੱਗ ਦਿਸਣ ਲੱਗ ਪਈ ਆ। ਰੈੱਡ ਐਂਟਰੀਆਂ ਦੀ ਪਰਚਿਆਂ ਦੀ ਗੱਲ ਕਰ ਰਹੀ ਆ। ਇਹਨਾਂ ਨੂੰ 15-9 ਬਾਸਮਤੀ, 1692 ਜਾਂ 18-17 ਬਾਸਮਤੀਆਂ ਉਹ ਰੁਲਦੀਆਂ ਨਹੀਂ ਦਿਸ ਰਹੀਆਂ। ਡੀਏਪੀ ਦੀ ਕਿਲਤ ਨਹੀਂ ਦਿਸ ਰਹੀ, ਕਿਉਂਕਿ ਡਿਸਟ੍ਰੀਬਿਊਟਰਾਂ ਨੇ ਡੀਏਪੀ ਬਲੌਕ ਕਰਕੇ ਨਕਲੀ ਕਿਲਤ ਪੈਦਾ ਕਰਤੀ ਆ। ਹਾਹਾਕਾਰ ਮਚੀ ਪਈ ਕਿਸਾਨੀ ਦੇ ਵਿੱਚ ਔਰ ਝੋਨਾ ਵੀ ਪੂਰੀ ਤਰ੍ਹਾਂ ਰੁਲਦੀਆਂ ਇਹਨਾਂ ਸੰਭਾਵਨਾਵਾਂ ਬਣਾਤੀਆਂ ਵਾ। ਅਜੇ ਤੱਕ ਸੈਲਰਾਂ ਦੇ ਵਿੱਚੋਂ ਪਿਛਲਾ ਚੌਲ ਨਹੀਂ ਉਠਾਇਆ ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੇਂਦਰ ਸਰਕਾਰ ਨੇ। ਸੋ ਆਓ ਆਪਾਂ ਇਹਨਾਂ ਸਾਰਿਆਂ ਮਸਲਿਆਂ ਦਾ ਹੱਲ ਕਰਵਾਉਣ ਵਾਸਤੇ ਇੱਕ ਹੋਈਏ। ਪੰਚਾਇਤੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਇੰਨਾ ਜ਼ਿਆਦਾ ਵਿੱਚ ਉਹਦੇ ਗ੍ਰਸਤ ਨਾ ਕਰ ਦਿਓ ਜੇ ਵੀ ਸਾਡੇ ਪਿੰਡਾਂ ਦੇ ਭਾਈਚਾਰੇ ਜਿਹੜੇ ਖਰਾਬ ਹੋ ਜਾਣ, ਪਿੰਡਾਂ ਦੇ ਵਿੱਚ ਵੈਰ ਵਿਰੋਧ ਪੈਦਾ ਹੋ ਜਾਵੇ। ਵੋਟਾਂ ਵਾਟਾਂ ਨੇ ਨਾ ਕੁਝ ਦਿੱਤਾ ਤੇ ਨਾ ਕੁਝ ਦੇਣਾ ਜੇ। ਸੋ ਆਪਣੇ ਆਪ ਨੂੰ ਸਮੇਂ ਦੇ ਹਾਣ ਦੇ ਕਰਦਿਆਂ ਏਕੇ ਤੇ ਸੰਘਰਸ਼ ਦੇ ਬਲ ਤੇ ਆਓ ਜਥੇਬੰਦ ਹੋ ਕੇ ਨਸ਼ਿਆਂ ਤੋਂ ਪੁੱਤ ਵੀ ਬਚਾਈਏ, ਨਸ਼ਾ ਮੁਕਤ ਸੰਸਾਰ ਵੀ ਜੇ ਸਿਰਜੀਏ ਔਰ ਆਪਣੀਆਂ ਮੰਗਾਂ ਪ੍ਰਤੀ ਧਿਆਨ ਦੇ ਕੇ ਅੰਦੋਲਨਾਂ ਨੂੰ ਵੀ ਕਾਮਯਾਬ ਕਰੀਏ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਰਤੀਆਂ ਕਾਮਿਆਂ ਦਾ ਰਾਜ ਪ੍ਰਬੰਧ ਇੱਥੇ ਸਦਾ ਲਈ ਕਾਇਮ ਹੋ ਸਕੇ।